ਇਸ ਮਹੀਨੇ ਵਿੱਚ ਬਹੁਤ ਲਾਸ਼ਾਨੀ ਸ਼ਹਾਦਤਾਂ ਹੋਈਆਂ ਨੇ, ਬਹੁਤ ਦਰਦਨਾਕ ਸ਼ਹਾਦਤਾਂ ਇਸ ਮਹੀਨੇ ਵਿੱਚ ਹੋਈਆਂ। ਉੱਤੋਂ ਅੱਤ ਦੀ ਠੰਡ, ਅੱਤ ਦੀ ਠੰਡ ਪੈ ਰਹੀ ਹੈ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ, ਸਰਸਾ ਦੇ ਕੰਢੇ ਤੇ ਗੁਰੂ ਸਾਹਿਬ ਜੀ ਦਾ ਪਰਿਵਾਰ ਵਿਛੜਨਾ, ਚਮਕੌਰ ਗੜ੍ਹੀ ਦੇ ਵਿੱਚ ਅੱਖਾਂ ਦੇ ਸਾਹਮਣੇ ਜਾਨੋਂ ਪਿਆਰੇ ਗੁਰੂ ਸਾਹਿਬ ਜੀ ਦੇ ਦੋ ਫਰਜ਼ੰਦ ਲਖਤੇ ਜਿਗਰ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਜਾਨੋਂ ਪਿਆਰੇ ਸਿੰਘ। ਪੰਜ ਪਿਆਰਿਆਂ ਦੇ ਵਿੱਚੋਂ ਤਿੰਨ ਪਿਆਰੇ ਗੁਰੂ ਸਾਹਿਬ ਜੀ ਦੇ ਸ਼ਹੀਦ ਹੁੰਦੇ ਨੇ। ਮਾਛੀਵਾੜੇ ਦੇ ਜੰਗਲ ਗੁਰੂ ਸਾਹਿਬ ਜੀ ਦਾ ਬਾਣਾ ਲੀਰੋ ਲੀਰ, ਚਰਨਾਂ ਦੇ ਵਿੱਚ ਵੱਡੇ ਵੱਡੇ ਕੰਡੇ ਵੱਜੇ ਨੇ। ਗੁਰੂ ਸਾਹਿਬ ਜੀ ਦੇ ਚਰਨ ਤੁਰ ਤੁਰ ਕੇ ਸੁੱਜ ਗਏ ਸੀ। ਤੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਤੇ ਐਸਾ ਸਮਾਂ, ਫਿਰ ਛੋਟੇ ਛੋਟੀਆਂ ਜਿੰਦਾਂ, ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ ਸਰਸਾ ਦੇ ਕੰਢੇ ਤੇ ਵਿਛੜੇ, ਦੁਬਾਰਾ ਕਦੇ ਆਪਣੇ ਪਿਤਾ ਨੂੰ ਨਹੀਂ ਮਿਲੇ, ਆਪਣੇ ਵੀਰਾਂ ਨੂੰ, ਆਪਣੀਆਂ ਮਾਵਾਂ ਨੂੰ ਨਹੀਂ ਮਿਲੇ। ਫਿਰ ਨੀਹਾਂ ਵਿੱਚ ਚਿਣ ਕੇ ਸੂਬੇ ਸਰਹੰਦ ਨੇ ਉਹ ਛੋਟੀਆਂ ਛੋਟੀਆਂ ਜਿੰਦਾਂ ਨੂੰ ਸ਼ਹੀਦ ਕੀਤਾ। ਇਹ ਇੰਨੀਆਂ ਦਰਦਨਾਕ ਸ਼ਹਾਦਤਾਂ ਇਹ ਸਾਰੀਆਂ ਪੋਹ ਦੇ ਮਹੀਨੇ ਵਿੱਚ ਹੋਈਆਂ। ਸੋ ਜਿਵੇਂ ਜਿਵੇਂ ਪੋਹ ਦਾ ਮਹੀਨਾ ਨੇੜੇ ਆਉਂਦਾ ਜਾਂਦਾ ਹੈ, ਜਿਹੜੇ ਗੁਰੂ ਦੇ ਪਿਆਰ ਵਾਲੇ ਸਿੱਖ ਸੱਚਮੁੱਚ ਗੁਰੂ ਤੇ ਭਾਵਨਾ ਰੱਖਦੇ ਆ, ਸ਼ਰਧਾ ਰੱਖਦੇ ਆ, ਇਤਿਹਾਸ ਬਾਰੇ ਜਾਣਕਾਰੀ ਰੱਖਦੇ ਹਨ, ਫਿਰ ਉਵੇਂ ਉਵੇਂ ਪੋਹ ਦਾ ਮਹੀਨਾ ਉਹਨਾਂ ਵਾਸਤੇ ਬਹੁਤ ਕਠਿਨ ਹੁੰਦਾ ਹੈ। ਫਤਿਹਗੜ੍ਹ ਸਾਹਿਬ ਦੇ ਇਲਾਕੇ ਵਿੱਚ, ਸਰਹੰਦ ਦੇ ਇਲਾਕੇ ਦੇ ਵਿੱਚ ਕਈ ਪਿਆਰ ਵਾਲੇ ਘਰ ਐਸੇ ਨੇ, ਸੰਗਤਾਂ ਐਸੀਆਂ ਹਨ, ਉਹ ਭਾਈ ਅੱਜ ਵੀ ਆਹ ਦਿਨਾਂ ਵਿੱਚ ਆ ਕੇ ਨਾ ਆਸਣਾਂ ਤੇ, ਬੈੱਡਾਂ ਤੇ, ਮੰਜਿਆਂ ਤੇ ਨਹੀਂ ਸੌਂਦੇ, ਭੁੰਜੇ ਆਸਣ ਲਾ ਕੇ ਸੌਂਦੇ ਆ। ਉਹ ਸਮੇਂ ਨੂੰ ਮਹਿਸੂਸ ਕਰਦੇ ਆ।
ਹੁਣ ਸਮਾਂ ਬੜਾ ਬਦਲ ਗਿਆ ਹੈ। ਜਦੋਂ ਸਭਾ ਤੇ ਜਾਂਦੇ ਨਾ ਅੱਜ ਕੱਲ੍ਹ ਨੌਜਵਾਨ ਟਰੈਕਟਰ ਟਰਾਲੀਆਂ ਤੇ, ਬੜਾ ਸ਼ੋਰ ਸ਼ਰਾਬਾ ਕਰਕੇ ਆਪਾਂ ਜਾਂਦੇ ਆ। ਪਰ ਪੁਰਾਣਾ ਸਮਾਂ ਸੀ, ਕਹਿੰਦੇ ਬਜ਼ੁਰਗਾਂ ਨੇ ਇਕੱਠੇ ਹੋ ਕੇ ਜਾਣਾ, ਸਿਆਣੇ ਸਿਆਣੇ ਸਿੰਘਾਂ ਨੇ ਬੱਚਿਆਂ ਨੂੰ ਲੈ ਕੇ ਜਾਣਾ ਤੇ ਕਹਿੰਦੇ ਸਭਾ ਤੇ ਜਾਣਾ, ਫਤਿਹਗੜ੍ਹ ਸਾਹਿਬ ਜਾਣਾ, ਉੱਥੇ ਚੁੱਪ ਕਰਕੇ ਬਹਿ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਕੇ, ਗੁਰਬਾਣੀ ਦਾ ਪਾਠ ਕਰਕੇ ਵਾਪਸ ਆ ਜਾਂਦੇ ਸੀ। ਉਹ ਸਮੇਂ ਨੂੰ ਮਹਿਸੂਸ ਕਰਕੇ ਆਉਂਦੇ ਸੀ ਵੀ ਉਹ ਸਮਾਂ ਕੈਸਾ ਹੋਵੇਗਾ। ਹੁਣ ਕਿੰਨੇ ਅਸੀਂ ਸੁੱਖਾਂ ਵਿੱਚੋਂ ਆਏ ਆ, ਕਿੰਨੀਆਂ ਸਹੂਲਤਾਂ ਵਾਹਿਗੁਰੂ ਦੀਆਂ ਦਿੱਤੀਆਂ ਸਾਡੇ ਕੋਲ ਨੇ, ਵੀ ਉਹਨਾਂ ਛੋਟੇ ਛੋਟੇ ਬੱਚਿਆਂ ਨੇ ਉਹ ਸਮਾਂ ਕਿਵੇਂ ਕਿਵੇਂ ਪਾਸ ਕਰਿਆ ਹੋਵੇਗਾ। ਸੋ ਇਸੇ ਕਰਕੇ ਇਹ ਪੋਹ ਦਾ ਮਹੀਨਾ ਸਾਡੇ ਵਾਸਤੇ ਬੜਾ ਮਹੱਤਵਪੂਰਨ ਹੈ। ਇਹਦੇ ਵਿੱਚ ਬਹੁਤ ਸ਼ਹਾਦਤਾਂ ਗੁਰੂ ਸਾਹਿਬ ਦੇ ਸਿੰਘਾਂ ਸਿੰਘਣੀਆਂ ਦੀਆਂ ਹੋਈਆਂ। ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੋ ਉਪਦੇਸ਼ ਬਖਸ਼ ਰਹੇ ਆ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਪੋਖ ਤੁਖਾਰੀ।